ਆਫ ਪਲੰਟੀ ਕਬੱਡੀ ਕਲੱਬ ਨੇ ਇਹ ਸੋਚਿਆ ਵੀ ਆਪਾਂ ਜਿਹੜਾ ਸਨਮਾਨ ਦੇਣਾ ਹੈ, ਸਾਰੇ ਵੀਰ ਜਿਹੜੇ ਮੇਰੇ ਵੀਰੋ ਪੁੱਜੇ ਹੋਏ ਨੇ, ਦੀ ਮਠੱਡੇ ਹੋਣੀ, ਸਰਦਾਰ ਗੁਰਦੀਪ ਸਿੰਘ ਜੀ ਮੇਰੇ ਵੀਰੋ, ਰਮਨ ਦੇ ਫਾਦਰ ਸਾਹਿਬ, ਉਹਨਾਂ ਦੇ ਜਿੰਨੇ ਵੀ ਸਾਥੀ ਆਏ ਐ, 31,000 ਦੀ ਨਗਦ ਰਾਸ਼ੀ ਦੇ ਨਾਲ ਲੱਖੇ ਕੋਟ ਕਰੋੜ ਵਾਲੇ ਦਾ ਜਿਹੜਾ ਬੇ ਆਫ ਪਲੰਟੀ ਕਬੱਡੀ ਕਲੱਬ ਵੱਲੋਂ, ਤਾਰੀ ਟਰੰਗੇ ਹੋਣਾ ਵੱਲੋਂ, ਕਮਲ ਤੇ ਸੁੱਚੇ ਹੋਣਾ ਵੱਲੋਂ, ਨਾਲ ਬਿੰਦਰ ਹੈ, ਨਾਲ ਤੀਰਥ ਅਟਵਾਲ ਹੋਣੀ ਹੈ ਮੇਰੇ ਵੀਰੋ, ਹੈਪੀ ਹੀਰੇ ਹੋਣੀ, ਜਿੰਨੇ ਵੀ ਉਹਨਾਂ ਦੇ ਸਾਥੀ ਨੇ, ਉਹਨਾਂ ਨੇ 31,000 ਦੇ ਨਾਲ। ਪਿੰਦਰਾ ਆ ਜਾ ਵੀ ਨੌਜਵਾਨਾ, ਤੂੰ ਵੀ ਹਿੱਸਾ ਹੈ ਯਾਰ ਟਰੰਗੇ ਦੀ ਖੇਡ ਕਲੱਬ ਦਾ ਹੈ। ਆ ਜਾ ਵੀ ਨੌਜਵਾਨਾ, ਪਿੰਦਰ ਚਮਿਆਰੇ ਵਾਲਿਆ, ਇਹ ਮਾਣ ਹੈ। ਆਓ ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। 22, 22.5 ਤੇ 18 ਦੀ ਟੱਕਰ ਅਮਰੀਕ ਸਾਹਬ ਨੌਜਵਾਨਾਂ ਮੈਚ ਨੂੰ।
ਆਓ ਅੱਧਾ ਟਾਈਮ ਹੋਇਆ, ਅੱਧਾ ਬਾਕੀ ਹੈ। ਲੱਖਾ ਆਇਆ ਹੈ, ਦਿਲੋਂ ਦੁਆਵਾਂ ਨੇ ਕੋਟ ਕਰੋੜ ਵਾਲਾ। ਲੱਖਿਆ ਦੁਆਵਾਂ ਹੈ, ਅੱਗੇ ਅੱਗੇ ਦੇਖ ਹੁੰਦਾ ਕੀ ਹੈ ਝੋਟਿਆ, ਜੱਗ ਨਾਲ ਆ ਤੇਰੇ, ਦੁਨੀਆ ਨਾਲ ਆ ਤੇਰੇ। ਲੱਖਾ ਕੋਟ ਕਰੋੜ ਵਾਲਾ, ਦੁਆਵਾਂ ਬਹੁਤ ਨੇ, ਦੁਨੀਆ ਪਿਆਰ ਕਰ ਰਹੇ।
ਕੋਚ ਸਾਹਿਬ।
ਪਰ ਅੱਜ ਨਿਊਜ਼ੀਲੈਂਡ ਵਾਲਿਆਂ ਦਾ ਦਿਲੋਂ ਧੰਨਵਾਦ ਹੈ, ਜਿਨ੍ਹਾਂ ਦੀ ਵਧੀਆ ਸੋਚ ਸਾਡੇ ਭਰਾ ਨੂੰ ਅੱਜ ਕਹਿੰਦੇ ਹੌਸਲਾ ਦਿੱਤਾ ਗਿਆ ਹੈ। ਦਿਲੋਂ ਦੁਆਵਾਂ ਨੇ। ਜਸਪ੍ਰੀਤ ਸਪੇਨ ਵਾਲਾ ਵੱਡਾ ਵੀਰ ਜਸਪ੍ਰੀਤ ਕਹਿੰਦਾ ਦੁੱਲੇ ਦੀ ਇੱਕ।